ਪੰਜਾਬ ਵਿੱਚ ਰਾਸ਼ਨ ਵੰਡ ਸੰਬੰਧੀ ਵੱਡੀ ਖਬਰ, ਸੂਬੇ ਦੇ ਵਿੱਚ ਬਣਾਏ ਜਾਣਗੇ ਸਮਾਰਟ ਕਾਰਡ, ਹੁਣ ਰਾਸ਼ਨ ਕਾਰਡਾਂ ਦੀ ਜ਼ਰੂਰਤ ਨਹੀਂ ਪਵੇਗੀ। ਜੀ ਹਾਂ, ਇਸ ਵੇਲੇ ਪੰਜਾਬ ਦੇ ਵਿੱਚ ਰਾਸ਼ਨ ਵੰਡ ਦੇ ਨਾਲ ਸੰਬੰਧਿਤ ਇੱਕ ਵੱਡੀ ਖਬਰ ਆ ਰਹੀ ਹੈ। ਸੂਬੇ ਦੇ ਵਿੱਚ ਹੁਣ ਸਮਾਰਟ ਕਾਰਡ ਬਣਾਏ ਜਾਣਗੇ ਤੇ ਹੁਣ ਲਾਭਪਾਤਰੀਆਂ ਨੂੰ ਰਾਸ਼ਨ ਕਾਰਡ ਦੀ ਜ਼ਰੂਰਤ ਨਹੀਂ ਪਵੇਗੀ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਰਾਸ਼ਨ ਵੰਡ ਸਕੀਮ ਦੇ ਤਹਿਤ ਕੁਝ ਤਬਦੀਲੀਆਂ ਲਿਆਂਦੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਹੀ ਸੂਬਾ ਸਰਕਾਰ ਇੱਕ ਏਜੰਸੀ ਹਾਇਰ ਕਰ ਰਹੀ ਹੈ। ਇਸ ਏਜੰਸੀ ਨੇ ਸੂਬੇ ਦੇ ਵਿੱਚ ਸਮਾਰਟ ਕਾਰਡ ਬਣਾਉਣੇ ਨੇ ਤੇ ਰਾਸ਼ਨ ਵੰਡਣ ਦੀ ਪ੍ਰਣਾਲੀ ਨੂੰ ਸੁਖਾਲਾ ਕਰ ਦੇਣਾ ਹੈ। ਦੱਸ ਦਈਏ ਕਿ ਸੂਬਾ ਸਰਕਾਰ ਦੇ ਵੱਲੋਂ ਇੱਕ ਜਿਹੜੀ ਏਜੰਸੀ ਹਾਇਰ ਕੀਤੀ ਗਈ ਹੈ, ਉਹ ਚਾਲੀ ਲੱਖ ਦੇ ਕਰੀਬ ਸਮਾਰਟ ਕਾਰਡ ਬਣਾਵੇਗੀ ਤੇ ਰਾਸ਼ਨ ਵੰਡ ਪ੍ਰਣਾਲੀ ਨੂੰ ਹੋਰ ਜ਼ਿਆਦਾ ਸੁਖਾਲਾ ਕਰ ਦੇਵੇਗੀ। ਇਸ ਏਜੰਸੀ ਦੇ ਵੱਲੋਂ ਜਿਹੜੇ ਸਮਾਰਟ ਕਾਰਡ ਬਣਾਏ ਜਾਣਗੇ, ਉਸ ਦੇ ਨਾਲ ਹੀ ਜਿਹੜਾ ਰਾਸ਼ਨ ਉਹ ਵੰਡਿਆ ਜਾਵੇਗਾ। ਇੱਕ ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਜਿਹੜੇ ਚਾਲੀ ਲੱਖ ਸਮਾਰਟ ਕਾਰਡ ਬਣਨੇ ਨੇ, ਇਹ ਬਣ ਜਾਣਗੇ ਤਾਂ ਫਿਰ ਜਿਹੜੇ ਫਰਜ਼ੀ ਲਾਭਪਾਤਰੀ ਨੇ ਉਹਨਾਂ ਨੂੰ ਲਿਸਟ ਦੇ ਵਿੱਚੋਂ ਹਟਾ ਦਿੱਤਾ ਜਾਵੇਗਾ। ਮਿਲੀ ਜਾਣਕਾਰੀ ਦੇ ਮੁਤਾਬਕ ਛੇ ਹਫ਼ਤਿਆਂ ਦੇ ਵਿੱਚ ਤੇਤੀ ਫੀਸਦ ਕੰਮ ਪੂਰਾ ਹੋ ਚੁੱਕਿਆ ਹੈ ਤੇ ਦੋ ਮਹੀਨਿਆਂ ਦੇ ਵਿੱਚ ਛਿਆਹਠ ਫੀਸਦ ਕੰਮ ਹੋ ਜਾਵੇਗਾ। ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜੀਆਂ ਪੀ ਓ ਐਸ ਮਸ਼ੀਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਇਹਨਾਂ ਦੀ ਗਿਣਤੀ ਚੌਦਾਂ ਹਜ਼ਾਰ ਚਾਰ ਸੌ ਹੈ। ਇਹਨਾਂ ਮਸ਼ੀਨਾਂ ਦੇ ਨਾਲ ਹੀ ਜਿਹੜਾ ਕੰਮ ਹੈ ਬਹੁਤ ਜ਼ਿਆਦਾ ਸੌਖਾ ਹੋ ਜਾਵੇਗਾ ਤੇ ਇੱਕ ਬਟਨ ਦਬਦੇ ਸਾਰ ਹੀ ਪਰਿਵਾਰ ਦੀ ਪੂਰੀ ਡਿਟੇਲ ਸਾਹਮਣੇ ਆ ਜਾਵੇਗੀ, ਜਿਸ ਦੇ ਨਾਲ ਜਿੰਨੇ ਵੀ ਫਰਜ਼ੀ ਲਾਭਪਾਤਰੀ ਨੇ ਉਹਨਾਂ ਦਾ ਪਤਾ ਲੱਗ ਜਾਵੇਗਾ ਤੇ ਉਹਨਾਂ ਨੂੰ ਲਿਸਟ ਦੇ ਵਿੱਚੋਂ ਹਟਾ ਦਿੱਤਾ ਜਾਵੇਗਾ। ਇੱਥੇ ਦੱਸ ਦਈਏ ਕਿ ਸੂਬੇ ਦੇ ਵਿੱਚ ਚੌਦਾਂ ਹਜ਼ਾਰ ਦੇ ਕਰੀਬ ਡਿਪੂ ਹੋਲਡਰ ਨੇ, ਜਿਹੜੇ ਕਿ ਇਹ ਪ੍ਰਬੰਧ ਨੂੰ ਪੂਰੀ ਤਰ੍ਹਾਂ ਮੁਕੰਮਲ ਕਰਦੇ ਨੇ। ਹੁਣ ਪੀ ਓ ਐਸ ਮਸ਼ੀਨਾਂ ਆਉਣ ਦੇ ਨਾਲ ਇਹ ਕੰਮ ਹੋਰ ਵੀ ਜ਼ਿਆਦਾ ਸੌਖਾ ਹੋ ਜਾਵੇਗਾ। ਦੱਸ ਦਈਏ ਕਿ ਇਸ ਸਕੀਮ ਦੇ ਤਹਿਤ ਇੱਕ ਮੈਂਬਰ ਨੂੰ ਪੰਜ ਕਿਲੋ ਦੇ ਕਰੀਬ ਕਣਕ ਮਿਲਦੀ ਹੈ ਤੇ ਜੇਕਰ ਇੱਕ ਪਰਿਵਾਰ ਦੇ ਚਾਰ ਮੈਂਬਰ ਨੇ ਤਾਂ ਫਿਰ ਇੱਕ ਮਹੀਨੇ ਦੀ ਵੀਹ ਕਿਲੋ ਕਣਕ ਦਿੱਤੀ ਜਾਂਦੀ ਹੈ ਔਰ ਇਹ ਜਿਹੜਾ ਰਾਸ਼ਨ ਹੈ ਇਹ ਤਿੰਨ ਮਹੀਨਿਆਂ ਦੇ ਬਾਅਦ ਦਿੱਤਾ ਜਾਵੇਗਾ। ਇਸ ਮੁਤਾਬਕ ਤਿੰਨ ਮਹੀਨਿਆਂ ਦੇ ਬਾਅਦ ਜਿਹੜੀ ਕਿ ਸੱਠ ਕਿਲੋ ਕਣਕ ਇੱਕ ਪਰਿਵਾਰ ਨੂੰ ਦਿੱਤੀ ਜਾਵੇਗੀ, ਜਿਸ ਦੇ ਮੈਂਬਰ ਚਾਰ ਹੋਣਗੇ। ਸੋ ਸਰਕਾਰ ਦਾ ਕਹਿਣਾ ਹੈ ਕਿ ਇਸ ਸਕੀਮ ਦੇ ਤਹਿਤ ਜਦੋਂ ਪੀ ਓ ਐਸ ਮਸ਼ੀਨਾਂ ਹੋਣਗੀਆਂ ਤਾਂ ਫਿਰ ਇਹ ਕੰਮ ਬਹੁਤ ਜ਼ਿਆਦਾ ਸੌਖਾ ਹੋ ਜਾਵੇਗਾ ਤੇ ਲਾਭਪਾਤਰੀਆਂ ਨੂੰ ਹੁਣ ਰਾਸ਼ਨ ਕਾਰਡ ਦੀ ਜ਼ਰੂਰਤ ਨਹੀਂ ਪਵੇਗੀ, ਉਹ ਸਮਾਰਟ ਕਾਰਡਾਂ ਦੇ ਨਾਲ ਹੀ ਰਾਸ਼ਨ ਪ੍ਰਾਪਤ ਕਰ ਸਕਣਗੇ, ਜਿਸ ਦੇ ਨਾਲ ਸਮਾਂ ਵੀ ਬਚੇਗਾ ਤੇ ਖਾਸ ਤੌਰ ਤੇ ਜਿਹੜੇ ਫਰਜ਼ੀ ਲਾਭਪਾਤਰੀ ਨੇ ਉਹਨਾਂ ਦਾ ਪਤਾ ਲੱਗ ਜਾਵੇਗਾ ਤੇ ਉਹਨਾਂ ਨੂੰ ਲਿਸਟ ਦੇ ਵਿੱਚੋਂ ਹਟਾ ਦਿੱਤਾ ਜਾਵੇਗਾ। ਸੋ ਸਰਕਾਰ ਹੁਣ ਇਹ ਤਬਦੀਲੀ ਕਰਨ ਜਾ ਰਹੀ ਹੈ ਕਿ ਰਾਸ਼ਨ ਕਾਰਡਾਂ ਦੀ ਜ਼ਰੂਰਤ ਨਹੀਂ ਹੈ, ਸਮਾਰਟ ਕਾਰਡਾਂ ਦੇ ਰਾਹੀਂ ਲਾਭਪਾਤਰੀਆਂ ਨੂੰ ਲਾਭ ਮਿਲੇਗਾ। ਸੋ ਇਹ ਸਰਕਾਰ ਦੇ ਵੱਲੋਂ ਜਿਹੜੀ ਤਬਦੀਲੀ ਕੀਤੀ ਜਾ ਰਹੀ ਹੈ, ਉਸ ਦੇ ਨਾਲ ਸਮੇਂ ਦੀ ਵੀ ਬਚਤ ਹੋਵੇਗੀ। ਔਰ ਸਭ ਤੋਂ ਵੱਡੀ ਗੱਲ, ਜਿੰਨੇ ਵੀ ਲੋਕ ਜਿਨ੍ਹਾਂ ਜਿਹੜੇ ਇਸ ਲਿਸਟ ਦੇ ਵਿੱਚ ਨਹੀਂ ਹਨ, ਜਿਹੜੇ ਇਸ ਸੂਚੀ ਵਿੱਚ ਨਹੀਂ ਨੇ, ਉਹਨਾਂ ਨੂੰ ਇਸ ਲਿਸਟ ਵਿੱਚੋਂ ਹਟਾ ਦਿੱਤਾ ਜਾਵੇਗਾ, ਕਿਉਂਕਿ ਪੀਓਐਸ ਮਸ਼ੀਨਾਂ ਦੇ ਇੱਕ ਬਟਨ ਦੱਬਣ ਦੇ ਨਾਲ ਹੀ ਪੂਰੀ ਡਿਟੇਲ ਸਾਹਮਣੇ ਆ ਜਾਵੇਗੀ ਤੇ ਫਿਰ ਜਿਹੜੇ ਫਰਜ਼ੀ ਲਾਭਪਾਤਰੀ ਨੇ ਉਹਨਾਂ ਨੂੰ ਲਿਸਟ ਵਿੱਚੋਂ ਹਟਾ ਕੇ ਜਿਹੜੇ ਸਹੀ ਲੋਕ ਨੇ ਉਹਨਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਜਾਵੇਗਾ। ਸੋ ਇਸ ਵੇਲੇ ਦੀ ਵੱਡੀ ਖਬਰ ਕਿ ਰਾਸ਼ਨ ਕਾਰਡਾਂ ਦੀ ਥਾਂ ਤੇ ਸਮਾਰਟ ਕਾਰਡ ਵਰਤੇ ਜਾਣ।